ਸਤਿ ਸ਼੍ਰੀ ਅਕਾਲ ਜੀ, Gyanm Coaching Centre ਦੇ YouTube channel ਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਅੱਜ ਅਸੀਂ ਪੜਾਂਗੇ ਕਿ ਵਿਰੋਧੀ ਸ਼ਬਦ ਕੀ ਹੁੰਦੇ ਹੈ ਤੇ ਵਿਰੋਧੀ ਸ਼ਬਦ ਦਾ ਕੀ ਅਰਥ ਹੁੰਦਾ ਹੈ। ਵਿਰੋਧ ਤੇ ਉਸ ਦੀਆਂ ਕਿਸਮਾਂ ਬਾਰੇ ਵੀ ਪੜਾਂਗੇ। ਵਿਰੋਧੀ ਸ਼ਬਦ ਉਹ ਹੁੰਦੇ ਹਨ ਜਿਨ੍ਹਾਂ ਦੇ ਅਰਥ ਇੱਕ ਦੂਜੇ ਦੇ ਵਿਰੁੱਧ ਹੋਣ, ਠੀਕ ਹੈ, ਕਿ ਜਿਹੜਾ ਅਰਥ ਹੈ ਉਸ ਤੋਂ ਉਲਟ ਹੋਵੇ। ਉਦਾਹਰਨ ਦੇ ਤੌਰ ਤੇ ਚੰਗਾ ਕੀ ਹੁੰਦਾ? ਵਧੀਆ ਚੀਜ਼ ਹੁੰਦੀ ਹੈ ਨਾ ਚੰਗਾ। ਚੰਗਾ ਤੇ ਉਹਦਾ ਉਲਟ ਕੀ ਹੈ? ਮਾੜਾ। ਉੱਚਾ, ਉਹਦਾ ਉਲਟ ਨੀਵਾਂ। ਸੱਚ ਦਾ ਝੂਠ, ਠੀਕ ਹੈ। ਇਸ ਤਰ੍ਹਾਂ ਕੀ ਹੈ, ਜਿਸ ਦਾ ਮੀਨਿੰਗ ਜਾਂ ਅਰਥ ਉਸ ਤੋਂ ਬਿਲਕੁਲ ਉਲਟ ਹੋਵੇ, ਉਸ ਨੂੰ ਵਿਰੋਧੀ ਸ਼ਬਦ ਕਿਹਾ ਜਾਂਦਾ ਹੈ। ਵਿਰੋਧੀ ਸ਼ਬਦ ਦੀਆਂ ਕਿਸਮਾਂ। ਸੁਭਾਵਕ ਵਿਰੋਧੀ ਸ਼ਬਦ, ਜਿਨ੍ਹਾਂ ਦਾ ਵਿਰੋਧ ਕੁਦਰਤੀ ਤੌਰ ਤੇ ਹੁੰਦਾ ਹੈ, ਉਸ ਨੂੰ ਆਪਾਂ ਕਹਿੰਦੇ ਹਾਂ ਸੁਭਾਵਕ ਵਿਰੋਧੀ ਸ਼ਬਦ। ਉਦਾਹਰਨ ਦੇ ਤੌਰ ਤੇ ਗਰਮੀ ਸਰਦੀ, ਦਿਨ ਰਾਤ, ਇਹ ਕੀ ਹੈ? ਕੁਦਰਤ ਨਾਲ ਜੁੜੇ ਹੋਏ ਆ ਨਾ ਦੋਨੋਂ ਚੀਜ਼ ਇਹ, ਇਸ ਕਰਕੇ ਦੋਨੋਂ ਆਪੋਜ਼ਿਟ ਨੇ ਇੱਕ ਦੂਜੇ ਤੋਂ, ਠੀਕ ਹੈ। ਇਸ ਕਰਕੇ ਇਹ ਕੀ ਹੈ? ਇੱਕ ਸੁਭਾਵਕ ਵਿਰੋਧੀ ਸ਼ਬਦ ਹੈ। ਵਿਚਾਰਕ ਵਿਰੋਧੀ ਸ਼ਬਦ, ਜਿਹੜੇ ਸਾਡੇ ਵਿਚਾਰਾਂ ਦੇ ਨਾਲ ਜੁੜਿਆ ਹੋਵੇ, ਜਿਨ੍ਹਾਂ ਦਾ ਵਿਰੋਧ ਮਨੁੱਖੀ ਵਿਚਾਰਾਂ ਅਨੁਸਾਰ ਹੁੰਦਾ ਹੈ, ਉਸ ਨੂੰ ਵਿਚਾਰਕ ਵਿਰੋਧੀ ਸ਼ਬਦ ਕਹਿੰਦੇ ਆ। ਉਦਾਹਰਨ ਦੇ ਤੌਰ ਤੇ ਚੰਗਾ ਮਾੜਾ, ਇਹ ਸਾਡੇ ਵਿਚਾਰ ਨੇ। ਪਵਿੱਤਰ ਅਪਵਿੱਤਰ, ਇਹ ਵੀ ਸਾਡੇ ਵਿਚਾਰ ਨੇ। ਅਗਲਾ ਹੈ ਭਾਵਾਤਮਕ ਵਿਰੋਧੀ ਸ਼ਬਦ। ਜਿਨ੍ਹਾਂ ਦਾ ਵਿਰੋਧ ਭਾਵਾਂ ਤੋਂ ਬਣਦਾ ਹੈ, ਉਸ ਨੂੰ ਭਾਵਾਤਮਕ ਵਿਰੋਧੀ ਸ਼ਬਦ ਕਿਹਾ ਜਾਂਦਾ ਹੈ। ਜਿਵੇਂ ਪਿਆਰ ਨਫ਼ਰਤ, ਇਹ ਸਾਡੇ ਭਾਵ ਨੇ। ਖੁਸ਼ੀ ਗਮ, ਇਹ ਵੀ ਸਾਡੇ ਭਾਵ ਨੇ। ਅਗਲਾ ਹੈ ਪ੍ਰਸੰਗਿਕ ਵਿਰੋਧੀ ਸ਼ਬਦ। ਕਿਸੇ ਖਾਸ ਪ੍ਰਸੰਗ ਵਿੱਚ ਵਿਰੋਧ ਬਣਦਾ ਹੈ, ਜਿਵੇਂ ਕਿ ਸਿੱਖਿਆ ਦੇ ਖੇਤਰ ਵਿੱਚ ਕੀ ਹੈ, ਕੋਈ ਕਿਸੇ ਵੀ ਮਤਲਬ ਫੀਲਡ ਵਿੱਚ ਖਾਸ ਪ੍ਰਸੰਗ ਬਣ ਜੇ ਨਾ, ਜਿਵੇਂ ਸਿੱਖਿਆ ਦੇ ਖੇਤਰ ਵਿੱਚ ਹੀ ਲਾ ਲੈਂਦੇ ਹਾਂ, ਗਿਆਨ ਦਾ ਕੀ ਹੈ? ਅਗਿਆਨ, ਇਹ ਵਿਰੋਧੀ ਸ਼ਬਦ ਹੈ, ਠੀਕ ਹੈ। ਸਿਆਸਤ ਵਿੱਚ ਵੀ ਕਿਵੇਂ ਆਪਾਂ ਕਹਿੰਦੇ ਹਾਂ ਹਾਕਮ ਪ੍ਰਜਾ, ਠੀਕ ਹੈ, ਮਾਲਕ ਹੋ ਗਿਆ, ਪ੍ਰਜਾ ਹੋ ਗਿਆ, ਇਹ ਚੀਜ਼। ਉਸ ਤੋਂ ਬਾਅਦ ਵਿਰੋਧੀ ਸ਼ਬਦ ਨੂੰ ਸੁੰਦਰ ਅਤੇ ਸਪਸ਼ਟ ਬਣਾਉਂਦੇ ਹਨ। ਇਹ ਸਾਨੂੰ ਪਤਾ ਚੱਲਿਆ ਕਿ ਵਿਰੋਧੀ ਸ਼ਬਦ ਭਾਸ਼ਾ ਨੂੰ ਸੁੰਦਰ ਅਤੇ ਸਪਸ਼ਟ ਬਣਾਉਂਦੇ ਹਨ। ਇਹ ਅਕਸਰ ਮੁਹਾਵਰੇ, ਕਵਿਤਾਵਾਂ, ਸਾਹਿਤ ਵਿੱਚ ਵਧੇਰੇ ਵਰਤੇ ਜਾਂਦੇ ਹਨ। ਗੁਰਬਾਣੀ ਵਿੱਚ ਵੀ ਵਿਰੋਧੀ ਸ਼ਬਦਾਂ ਰਾਹੀਂ ਗਹਿਰੇ ਭਾਵਾਂ ਨੂੰ ਪ੍ਰਗਟ ਕੀਤਾ ਗਿਆ ਹੈ। ਇਸ ਤਰ੍ਹਾਂ ਅਸੀਂ ਪੜ੍ਹਿਆ ਕਿ ਵਿਰੋਧੀ ਸ਼ਬਦ ਕੀ ਹੁੰਦਾ ਹੈ ਅਤੇ ਉਸ ਦੀਆਂ ਕਿੰਨੀਆਂ ਕਿਸਮਾਂ ਹਨ। ਹੁਣ ਇਹਦੇ ਨਾਲ ਰਿਲੇਟਡ ਪ੍ਰਸ਼ਨ ਉੱਤਰ ਪੜਾਂਗੇ। ਚੰਗਾ ਦੇ ਵਿਰੋਧੀ ਸ਼ਬਦ ਕਿਹੜਾ ਹੈ? ਉੱਚਾ, ਮਾੜਾ, ਖੁਸ਼ ਕਿ ਗਿਆਨ? ਸਹੀ ਉੱਤਰ ਕੀ ਹੈ? ਮਾੜਾ। ਅਗਲਾ, ਦਿਨ ਦਾ ਵਿਰੋਧੀ ਸ਼ਬਦ ਕਿਹੜਾ ਹੈ? ਸਵੇਰ, ਰਾਤ, ਦੁਪਹਿਰ, ਸੂਰਜ। ਸਹੀ ਉੱਤਰ ਹੈ ਰਾਤ। ਸੱਚ ਦਾ ਵਿਰੋਧੀ ਸ਼ਬਦ ਕਿਹੜਾ ਹੈ? ਸਹੀ ਉੱਤਰ ਹੈ ਝੂਠ, ਅਸਲੀ, ਨੇਕ, ਸਹੀ। ਕੀ ਹੋਏਗਾ ਇਹਦਾ ਉੱਤਰ ਸਹੀ? ਵਿਰੋਧੀ ਸ਼ਬਦ ਝੂਠ। ਅਗਲਾ ਪ੍ਰਸ਼ਨ ਹੈ, ਉੱਚਾ ਦਾ ਵਿਰੋਧੀ ਸ਼ਬਦ ਕਿਹੜਾ ਹੋਏਗਾ? ਲੰਬਾ, ਛੋਟਾ, ਨੀਵਾਂ, ਤਿੱਖਾ। ਸਹੀ ਉੱਤਰ ਹੈ ਨੀਵਾਂ। ਪਿਆਰ ਦਾ ਵਿਰੋਧੀ ਸ਼ਬਦ ਕਿਹੜਾ ਹੋਏਗਾ? ਖੁਸ਼ੀ, ਗੁੱਸਾ, ਨਫ਼ਰਤ, ਮਾੜਾ। ਸਹੀ ਉੱਤਰ ਹੈ ਨਫ਼ਰਤ।
ਗਿਆਨ ਦਾ Virodhi Shabd ਕਿਹੜਾ ਹੋਏਗਾ? ਸਿਆਣਪ, ਅਗਿਆਨ, ਸਮਝ ਕਿ ਪ੍ਰਕਾਸ਼? ਸਹੀ ਉੱਤਰ ਹੈ ਅਗਿਆਨ। ਅਗਲਾ ਪ੍ਰਸ਼ਨ ਹੈ, ਧੰਨਵਾਨ ਦਾ Virodhi Shabd ਕਿਹੜਾ ਹੋਵੇਗਾ? ਗਰੀਬ, ਵੱਡਾ, ਦਿਲਦਾਰ ਕਿ ਅਮੀਰ? ਸਹੀ ਉੱਤਰ ਹੈ ਗਰੀਬ। ਖੁਸ਼ੀ ਦਾ Virodhi Shabd ਕਿਹੜਾ ਹੋਏਗਾ? ਆਨੰਦ, ਗਮ, ਦੁੱਖ ਕਿ ਹਾਸਾ? ਸਹੀ ਉੱਤਰ ਹੈ ਗਮ। ਤੇਜ਼ ਦਾ Virodhi Shabd ਕਿਹੜਾ ਹੋਏਗਾ? ਚਮਕ, ਹੌਲਾ, ਗਰਮ ਕਿ ਸਫਲ? ਸਹੀ ਉੱਤਰ ਹੈ ਹੌਲਾ। ਗਰਮੀ ਦਾ Virodhi Shabd ਕਿਹੜਾ ਹੋਏਗਾ? ਸਰਦੀ, ਗਰਮਾਹਟ, ਧੁੱਪ, ਗੁੱਸਾ। ਸਹੀ ਉੱਤਰ ਹੈ ਸਰਦੀ। ਵੱਡਾ ਦਾ Virodhi Shabd ਕਿਹੜਾ ਹੈ? ਮੋਟਾ, ਛੋਟਾ, ਪਤਲਾ ਕਿ ਲੰਮਾ? ਸਹੀ ਉੱਤਰ ਹੈ ਛੋਟਾ। ਪਵਿੱਤਰ ਦਾ Virodhi Shabd ਕਿਹੜਾ ਹੋਏਗਾ? ਨੇਕ, ਅਪਵਿੱਤਰ, ਚੰਗਾ ਕਿ ਸੱਚਾ? ਸਹੀ ਉੱਤਰ ਹੈ ਅਪਵਿੱਤਰ। ਆਸਾਨ ਦਾ Virodhi Shabd ਕਿਹੜਾ ਹੋਏਗਾ? ਹੌਲਾ, ਮੁਸ਼ਕਿਲ, ਕਠਿਨ ਕਿ ਥੋੜਾ? ਸਹੀ ਉੱਤਰ ਹੈ ਮੁਸ਼ਕਿਲ। ਨਵਾਂ ਦਾ Virodhi Shabd ਕਿਹੜਾ ਹੋਏਗਾ? ਤਾਜ਼ਾ, ਪੁਰਾਣਾ, ਹਾਲੀਆ, ਆਧੁਨਿਕ। ਸਹੀ ਉੱਤਰ ਹੈ ਪੁਰਾਣਾ। ਖਾਲੀ ਦਾ ਵਿਰੋਧ ਸ਼ਬਦ ਕਿਹੜਾ ਹੋਏਗਾ? ਭਰਪੂਰ, ਸੂਨਾ, ਵੱਡਾ ਕਿ ਗਰੀਬ? ਸਹੀ ਉੱਤਰ ਹੈ ਭਰਪੂਰ। ਸਫਲਤਾ ਦਾ Virodhi Shabd ਕਿਹੜਾ ਹੈ? ਖੁਸ਼ੀ, ਅਸਫਲਤਾ, ਸਫਰ ਕਿ ਜਿੱਤ? ਸਹੀ ਉੱਤਰ ਹੈ ਅਸਫਲਤਾ। ਚਮਕ ਦਾ Virodhi Shabd ਕਿਹੜਾ ਹੋਏਗਾ? ਰੋਸ਼ਨੀ, ਹਨੇਰਾ, ਧੁੱਪ ਕਿ ਚਾਨਣ? ਸਹੀ ਉੱਤਰ ਹੈ ਹਨੇਰਾ। ਜਿੱਤ ਦਾ Virodhi Shabd ਕਿਹੜਾ ਹੋਏਗਾ? ਹਾਰ, ਸਫਲਤਾ, ਉਤਸ਼ਾਹ ਕਿ ਜਿੱਤਣਾ? ਸਹੀ ਉੱਤਰ ਹੈ ਹਾਰ। ਸੁੰਦਰ ਦਾ Virodhi Shabd ਕਿਹੜਾ ਹੈ? ਸੋਹਣਾ, ਮਾੜਾ, ਕਰੂਪ, ਚੰਗਾ। ਸਹੀ ਉੱਤਰ ਹੈ ਕਰੂਪ। ਤਿੱਖਾ ਦਾ Virodhi Shabd ਕਿਹੜਾ ਹੋਏਗਾ? ਮਿੱਠਾ, ਫਿੱਕਾ, ਹੌਲਾ ਕਿ ਹਲਕਾ? ਸਹੀ ਉੱਤਰ ਹੈ ਫਿੱਕਾ। ਖੁੱਲ੍ਹਾ ਦਾ Virodhi Shabd ਕਿਹੜਾ ਹੈ? ਬੰਦ, ਢਿੱਲਾ, ਵੱਡਾ ਕਿ ਖਾਲੀ? ਸਹੀ ਉੱਤਰ ਹੈ ਬੰਦ। ਸੱਚਾ ਦਾ Virodhi Shabd ਕਿਹੜਾ ਹੈ? ਝੂਠਾ, ਨੇਕ, ਵਫਾਦਾਰ ਕਿ ਅਸਲੀ? ਸਹੀ ਉੱਤਰ ਹੈ ਝੂਠਾ। ਦਿਲਦਾਰ ਦਾ Virodhi Shabd ਕਿਹੜਾ ਹੈ? ਮਾੜਾ, ਕੰਜੂਸ, ਮਾੜਾ, ਕੰਜੂਸ, ਗਰੀਬ ਕਿ ਮੰਦਾ? ਸਹੀ ਉੱਤਰ ਹੈ ਕੰਜੂਸ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ, ਮੋਟਾ ਦਾ Virodhi Shabd ਕਿਹੜਾ ਹੋਏਗਾ? ਭਾਰੀ, ਲੰਬਾ, ਪਤਲਾ ਕਿ ਵੱਡਾ? ਸਹੀ ਉੱਤਰ ਹੈ ਪਤਲਾ। ਸਮਝਦਾਰ ਦਾ Virodhi Shabd ਕਿਹੜਾ ਹੈ? ਬੇਅਕਲ, ਸਿਆਣਾ, ਨੇਕ ਕਿ ਅਮੀਰ? ਸਹੀ ਉੱਤਰ ਹੈ ਬੇਅਕਲ। ਇਸ ਤਰ੍ਹਾਂ Virodhi Shabd ਸਿੱਖਣ ਨਾਲ ਭਾਸ਼ਾ ਵਿੱਚ ਕੀ ਆਉਂਦੀ ਹੈ? ਵਿਆਪਕਤਾ ਆਉਂਦੀ ਹੈ ਅਤੇ ਇਹ ਵਿਦਿਆਰਥੀ ਦੀ ਸ਼ਬਦਾਵਲੀ ਵੀ ਕੀ ਕਰਦੇ ਨੇ? ਮਜ਼ਬੂਤ। ਇਸ ਤਰ੍ਹਾਂ ਅਗਲੀ ਵੀਡੀਓ ਵਿੱਚ ਹੁਣ ਅਸੀਂ ਇੱਕ ਨਵੇਂ ਵਿਸ਼ੇ ਨਾਲ ਦੁਬਾਰਾ ਹਾਜ਼ਰ ਹੋਵਾਂਗੇ। ਉਦੋਂ ਤੱਕ ਅਸੀਂ ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਹਾਂ।